ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀਆਂ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਉਧਰ ਮੀਂਹ ਬਹੁਤ ਪੈ ਰਿਹਾ ਸੀ। ਆਪਾਂ ਨਾ ਬੱਚੇ ਕਹਿੰਦੇ ਹੁੰਦੇ ਸੀ ਪਕੌੜੇ ਖਾਣੇ ਨੇ, ਆਪਾਂ ਆਲੂ ਔਰ ਪਿਆਜ਼ ਦੇ ਪਕੌੜੇ ਬਣਾ ਰਹੇ ਸੀ ਇੱਥੇ ਚੁੱਲ੍ਹੇ ਪਰ ਬੈਠੇ। ਮੈਂ ਕਿਹਾ ਚੱਲ ਵੀ ਇੱਥੇ ਹੀ ਲਾ ਲਾਣੇ ਆਪਾਂ, ਛੇਤੀ ਬਣ ਜਾਂਦੇ ਨੇ ਇੱਥੇ ਪਕੌੜੇ। ਆਪਾਂ ਨੇ ਇੱਕ ਮੋਟੀ ਸਾਰੀ ਲੱਕੜ ਜੀ ਲਾ ਲਈ ਸੀ ਇਹਦੇ ਵਿੱਚ ਚੁੱਲ੍ਹੇ 'ਚ, ਔਰ ਗੋਹੇ 'ਚ ਧਰ ਲਏ ਸੀ, ਔਰ ਬਹੁਤ ਟਾਈਮ ਵੀ ਨਹੀਂ ਲੱਗਦਾ ਹੈਗਾ, ਮਿੰਟ 'ਚ ਪਕੌੜੇ ਬਣ ਕੇ ਆਪਣੇ ਤਿਆਰ ਹੋ ਗਏ ਸੀ। ਸਿਰਫ ਅੱਧਾ ਘੰਟਾ ਲੱਗਿਆ ਸੀ। ਇੱਥੇ ਨਾ ਆਏ ਆ ਵੀ ਚੱਲ ਆਪਾਂ ਪੱਖਾ ਲਾ ਲੈਣੇ, ਬਹੁਤ ਵਧੀਆ ਆਰਾਮਦਾਰੀ ਹੈ। ਚਲੋ ਬੱਚੇ ਮੰਗਦੇ ਸੀ ਤਾਂ ਕਰਕੇ ਆਪਾਂ ਨੇ ਬਣਾ ਲਏ ਸੀ ਪਕੌੜੇ। ਚਲੋ ਇਹੋ ਜਿਹੀ ਚੀਜ਼ ਆਪਾਂ ਘਰਾਂ ਬਣਾ ਕੇ ਆਪਾਂ ਬੱਚਿਆਂ ਨੂੰ ਖਵਾ ਦੇਣੇ ਆ। ਬਾਹਰਲੀ ਚੀਜ਼ ਬੱਚੇ ਘੱਟ ਹੀ ਖਾਂਦੇ ਨੇ, ਆਪਾਂ ਜਦ ਮੰਗਦੇ ਨੇ ਜਦੇ ਬਣਾ ਕੇ ਬਸ ਇੱਥੇ ਤੇ ਖਵਾ ਦੇਣੇ ਹੁੰਦੇ ਆ। ਚਲੋ ਖਾਂਦੇ ਤਾਂ ਚੱਲ ਥੋੜ੍ਹੀ ਥੋੜ੍ਹੀ ਉਹ ਚੀਜ਼ ਨੇ, ਚੱਲ ਐਂ ਹੁੰਦਾ ਹੁੰਦਾ ਨਿਆਣਿਆਂ ਨੂੰ ਹੁੰਦਾ ਹੀ ਹੈ ਇਹ ਪਕੌੜੇ ਪਕੌੜਿਆਂ ਦਾ। ਆਪਾਂ ਨੇ ਫਿਰ ਦੁਪਹਿਰ ਨੂੰ ਚਾਹ ਨਾਲ ਬਣਾ ਲਏ ਸੀ, ਔਰ ਚਾਹ ਬਣਾ ਲਈ ਸੀ ਨਾਲ। ਬਹੁਤ ਸੋਹਣੇ ਬਣੇ ਨੇ ਪਕੌੜੇ, ਕਰੰਚੀ ਕਰੰਚੀ ਜਿਹੇ, ਬਹੁਤ ਸੋਹਣੇ ਕੁਰਕੁਰੇ ਜਿਹੇ ਵਾਂਗੂ, ਬਹੁਤ ਟੇਸਟੀ ਬਣੇ ਨੇ। ਹਾਸਣ ਲੱਗ ਗਏ ਤੀ ਸਰਦਾਰ ਜੀ, ਕਹਿੰਦੇ ਕਹਿੰਦਾ ਥੋੜ੍ਹੇ ਬਣਾਏ ਨੇ, ਕਹਿੰਦਾ ਪਰਾਤ ਭਰੀ ਬੈਠੀ ਹੈ। ਮੈਂ ਕਿਹਾ ਚੱਲ ਬੱਚੇ ਨੇ ਹੈ ਨਾ, ਬੱਚੇ ਖਾ ਲਾਂਦੇ ਹੁੰਦੇ ਨੇ ਹੈ ਨਾ, ਵੀ ਚੱਲ ਕੋਈ ਗੱਲ ਨਹੀਂ ਹੈ ਨਾ, ਕਿਉਂ ਦੋ ਤਿੰਨ ਗੇੜੇ ਲਾ ਦਿੰਦੇ ਹੁੰਦੇ ਨੇ ਬੱਚੇ, ਬੱਚਿਆਂ ਨੂੰ ਚੱਲ ਹੁੰਦਾ ਹੀ ਆ ਹੈ ਨਾ ਵੀ ਚੱਲ ਸਾਨੂੰ ਕੋਈ ਬਣਾ ਕੇ ਦਿਓ, ਵੀ ਮੀਂਹ ਪੈਂਦਾ ਚਲੋ ਬਣਾ ਕੇ ਦਿਓ ਕੋਈ ਚੀਜ਼ ਚੀਜ਼। ਮੈਂ ਕਿਹਾ ਚੱਲ ਕੋਈ ਨਾ ਪੁੱਤ, ਮੈਂ ਪਕੌੜੇ ਬਣਾ ਲੈਣੀ ਆ। ਆਲੂ ਪਿਆਜ਼ ਦੇ ਆਪਣੇ ਪਕੌੜੇ ਬਣਾ ਲਏ, ਕਿ ਉਹ ਸਮਾਨ ਪਿਆ ਹੀ ਹੁੰਦਾ, ਬੇਸਣ ਪਿਆ ਹੁੰਦਾ, ਆਲੂ ਵੀ ਆਪਣੇ ਹੁੰਦੇ ਨੇ, ਪਿਆਜ਼ ਵੀ। ਇੱਥੇ ਫਿਰ ਆਪਾਂ ਆਪਣੀ ਚਾਹ ਬਣਾ ਲਈ ਸੀ। ਬੱਚੇ ਬੈਠ ਗਏ ਸੀ ਸਾਰੇ ਜਣੇ ਆਪਣੇ ਇਕੱਠੇ ਹੋਏ ਨੇ, ਸਾਰਿਆਂ ਨੇ ਚਾਹ ਪੀ ਲਈ ਸੀ। ਅੰਦਰ ਆ ਗਏ ਸੀ, ਸਰਦਾਰ ਜੀ ਵੀ ਆ ਗਏ ਸੀ। ਚਲੋ ਸਾਰਿਆਂ ਨੇ ਬੈਠ ਕੇ ਇੱਥੇ ਆਪਣੀ ਚਾਹ ਚੂਹ ਛਕ ਲਈ। ਇੱਥੇ ਏਕਮਜੋਤ ਵੀ ਬੈਠਾ ਸੀ, ਹੱਸਦੇ ਸੀ, ਕਹਿੰਦਾ ਪਰਾਤ ਛੋਟੀ ਉਹ ਚੱਕੀ ਹੈ। ਮੈਂ ਕਿਹਾ ਹਾਂਜੀ। ਚਲੋ ਸਰਦਾਰ ਜੀ ਵੀ ਆ ਗਏ ਸੀ, ਹੱਸਦੇ ਸੀ ਸਮਾਂ ਤੇ। ਪਹਿਲਾਂ ਆਪਾਂ ਨੇ ਉਦੋਂ ਉੱਦਣੇ ਆਪਾਂ ਨੇ ਚੌਲ ਬਣਾਏ ਸੀ ਨੂਣ ਮਿਰਚ ਵਾਲੇ, ਮੈਨੂੰ ਕਹਿੰਦਾ ਹੁਣ ਪਕੌੜੇ ਬਣਾ ਕੇ ਬਹਿ ਗਈ। ਮੈਂ ਕਿਹਾ ਚੱਲ ਕੋਈ ਨਾ, ਮੈਂ ਕਿਹਾ ਹੁੰਦਾ ਹੀ ਆ ਦੁਪਹਿਰ ਦੇ ਨੇ, ਮੈਂ ਕਿਹਾ ਜਿੰਨੇ ਕੁ ਖਾਣੇ ਨੇ ਉਨੇ ਕੁ ਆਪਾਂ ਖਾ ਸਕਦੇ ਹਾਂ। ਖਾਧੇ ਤਾਂ ਦੋ ਚਾਰ ਕੁ ਪੀਸ ਹੀ ਨੇ। ਚਲੋ ਆਏ ਆ ਵੀ ਚਾਹ ਪਾਣੀ ਨਾਲ ਵਧੀਆ ਲੱਗਦੇ ਨੇ, ਟੇਸਟੀ ਲੱਗਦੇ ਨੇ। ਹੱਸਦੇ ਤੀ ਬੱਚੇ।
ਹਾਂਜੀ, ਇਹ ਆਪਣਾ ਦੂਏ ਦਿਨ ਦਾ ਟਾਈ ਦੂਏ ਦਿਨ ਦੇ ਬਲੌਗ ਸੀ, ਉਹ ਆਪਾਂ ਨੇ ਇੱਕ ਦਿਨ ਪਹਿਲਾਂ ਪਾਇਆ ਸੀ। ਫਿਰ ਆਪਾਂ ਨੇ ਇਹ ਬਲੌਗ ਨਾ ਇਕੱਠਾ ਹੀ ਕਰਤਾ ਸੀ, ਇਹ ਤਾਂ ਕਰਕੇ ਆਪਾਂ ਨੇ ਬਲੌਗ ਇਕੱਠਾ ਕਰਤਾ ਸੀ। ਬੱਚੇ ਨਾ ਦੁਪਹਿਰ ਨੂੰ ਚਲੋ ਚਾਹ ਨਾਲ ਹੈ ਨਾ, ਬੱਚਿਆਂ ਦਾ ਦਿਲ ਕਰਦਾ ਵੀ ਅਸੀਂ ਕੋਈ ਚੀਜ਼ ਬਣਾ ਕੇ ਖਾਈਏ, ਕੋਈ ਆਈਟਮ ਬਣਾ ਕੇ ਖਾਈਏ। ਚੱਲ ਹੁੰਦਾ ਹੀ ਆ ਬੱਚਿਆਂ ਨੂੰ ਹੈ ਨਾ ਵੀ ਚੱਲ ਸਾਨੂੰ ਛੁੱਟੀਆਂ ਨੇ ਵੀ ਅਸੀਂ ਕੁਛ ਕੁਛ ਬਣਾ ਕੇ ਖਾਈਏ। ਚੱਲ ਸ਼ੌਂਕ ਵੀ ਹੁੰਦਾ ਬੱਚਿਆਂ ਨੂੰ ਹੈ ਨਾ, ਸ਼ੌਂਕ ਆ ਚਲੋ ਜੀ ਹੈ ਨਾ, ਬੱਚੇ ਬਣਾ ਵੀ ਲੈਂਦੇ ਨੇ ਆਪਣਾ, ਜਿੰਨੀ ਕੁ ਚੀਜ਼ ਦੀ ਲੋੜ ਹੁੰਦੀ ਹੈ ਉਨੀ ਕੁ ਬਣਾ ਕੇ ਖਾ ਵੀ ਲੈਂਦੇ ਨੇ। ਚਲੋ ਜੀ ਹੈ ਨਾ, ਮੈਨੂੰ ਵੀ ਸ਼ੌਂਕ ਆ, ਚੱਲ ਬੱਚਿਆਂ ਨੂੰ ਵੀ ਸ਼ੌਂਕ ਆ ਹੈ ਨਾ। ਜਿਸ ਤਰ੍ਹਾਂ ਮਾਂ ਬਾਪ ਕੰਮ ਕਰਦੇ ਨੇ, ਉੱਕਣੇ ਬੱਚੇ ਵੀ ਦੇਖ ਦੇਖ ਕੰਮ ਕਰੀ ਜਾਂਦੇ ਨੇ ਫਿਰ। ਚਲੋ ਵਧੀਆ ਗੱਲ ਹੈ ਜੀ, ਇਹ ਕਰਨਾ ਵੀ ਚਾਹੀਦਾ ਕੰਮ। ਬਾਹਰਲੀ ਚੀਜ਼ ਘੱਟ ਖਾਂਦੇ ਨੇ ਬੱਚੇ ਵੀ, ਘੱਟੇ ਖਾਂਦੇ ਨੇ, ਅਸੀਂ ਵੀ ਘੱਟੇ ਖਾਂਦੇ। ਚਲੋ ਆਪਣਾ ਘਰਾਂ ਬਣਾ ਕੇ ਜਿਹੋ ਜਿਹੀ ਚੀਜ਼ ਦਿਲ ਕਰਦਾ ਚੀਜ਼ ਉਹੋ ਜਿਹੀ ਬਣਾ ਕੇ ਖਾ ਲੈਣੇ, ਬਣਾਉਣੇ ਆਪਾਂ ਥੋੜ੍ਹੀ ਹੁੰਦੇ ਹਾਂ। ਚਲੋ ਫਿਰ ਵੀ ਹੈ ਨਾ ਐਂ ਆ ਵੀ ਚਲੋ ਆਪਣੇ ਹੱਥੀਂ ਬਣਾ ਕੇ ਆਪਣੇ ਬੱਚੇ ਖਾ ਲੈਂਦੇ ਨੇ ਹੈ ਨਾ ਚੀਜ਼ ਨੂੰ, ਕੋਈ ਡਰ ਨਹੀਂ ਹੈਗਾ। ਫੇਰ ਨਾ ਉਰੇ ਏਕਮਜੋਤ ਤੋਂ ਬ੍ਰੈਡ ਮੰਗਵਾਏ ਸੀ ਦੁਕਾਨ 'ਚੋਂ, ਕਿਉਂ ਲਿਆ ਕੇ ਤਾਂ ਰੱਖੇ ਵੀ ਨਹੀਂ ਹੁੰਦੇ ਹੈਗੇ ਇਹ। ਚਲੋ ਆਪਾਂ ਦੁਕਾਨ 'ਚੋਂ ਬ੍ਰੈਡ ਲਿਆਏ ਸੀ, ਇਹਨਾਂ ਨੂੰ ਦਾ ਨਾ ਫਿਰ ਆਲੇ ਦੁਆਲਿਓਂ ਆਪਾਂ ਨੇ ਇਹ ਕੱਟ ਲਏ ਸੀ। ਕੱਟ ਕੇ ਫਿਰ ਆਪਾਂ ਇਹਨਾਂ ਦਾ ਕਚੂਰਾ ਕਰਨ ਲੱਗ ਗਏ। ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਕਚੂਰਾ ਕਰਕੇ ਆਪਾਂ ਨਾ ਫੇਰ ਨਾ ਮਤਲਬ ਚਾਹੇ ਥੋੜ੍ਹੇ ਬਣਾ ਲਓ, ਚੱਲ ਜਿੰਨਾ ਕੁ ਦਿਲ ਕਰਦੇ ਨੇ ਆਪਾਂ ਉਨੀ ਕੁ ਬਣਾ ਕੇ ਆਪਾਂ ਖਾ ਸਕਦੇ ਹਾਂ। ਇਹ ਆਪਾਂ ਗੁਲਾਬ ਜਾਮਣਾ ਬਣਾ ਰਹੇ ਹਾਂ ਜੀ। ਇਹ ਮਤਲਬ ਚੱਲ ਬੱਚੇ ਕਹਿੰਦੇ ਅਸੀਂ ਨੇ ਗੁਲਾਬ ਜਾਮਣਾ ਖਾਣੀ ਨੇ, ਵੀ ਅਸੀਂ ਆਪੇ ਬਣਾ ਲਾਂਗੇ ਮੰਮਾ। ਮੈਂ ਕਿਹਾ ਵੀ ਬਣਾ ਲਓ ਚੱਲ ਬੇਟਾ, ਹੈ ਨਾ, ਆਪੇ ਲੱਗੇ ਬਣੇ ਬਣਾਉਣ। ਹੁਣ ਨਾ ਇਹ ਇਹਨੂੰ ਬਸ ਕਚੂਰਾ ਕਰ ਲਿਆ, ਇੱਕ ਗਲਾਸ ਦੁੱਧ ਦਾ ਪਾ ਲਿਆ ਇਹਦੇ ਵਿੱਚ। ਇਹ ਆਪਣਾ ਹੁਣ ਆਟਾ ਗੁੰਨ ਲੈਣਗੇ ਇਹਦਾ ਇਹਦਾ ਚੰਗੀ ਤਰ੍ਹਾਂ ਹੈ ਨਾ, ਮਤਲਬ ਇਹਨੂੰ ਐਨ ਚੰਗੀ ਤਰ੍ਹਾਂ ਮੈਸ਼ ਕਰ ਲੈਣਗੇ, ਐਨ ਮਤਲਬ ਆਟੇ ਵਾਂਗ ਗੁੰਨਿਆ ਜਾਣਾ ਇਹ, ਐਨ ਸਮਾਰ ਕੇ ਗੁੰਨਣਾ ਇਹ, ਕਿਉਂ ਇਹ ਊਂ ਵੀ ਗੁੰਨਿਆ ਜਾਂਦਾ ਕਿ ਸੋਫਟ ਹੁੰਦੇ ਨੇ ਨਾ ਬ੍ਰੈਡ ਇਹ।
ਹੁਣ ਇਹਨੂੰ ਗੁੰਨ ਕੇ ਫਿਰ ਆਪਾਂ ਨਾ ਜੀ ਇਹਦੇ ਵਿੱਚ ਨਾ ਘਿਓ ਪਾ ਸਕਦੇ ਹਾਂ। ਆਪਣਾ ਜਿੰਨਾ ਕੁ ਲੋੜ ਆ, ਮਤਲਬ ਉਨਾ ਕੁ ਆਪਾਂ ਘਿਓ ਲੈ ਸਕਦੇ ਹਾਂ, ਚਾਹੇ ਦੇਸੀ ਘਿਓ ਪਾ ਲਓ, ਚਾਹੇ ਡਾਲਡਾ ਪਾ ਲਓ, ਜਿਹੜਾ ਦਿਲ ਕਰਦਾ ਉਹੀ ਪਾ ਲਓ। ਘਿਓ ਜਿਹੜਾ ਤੁਹਾਡੇ ਕੋਲ ਘਰਾਂ ਹੈਗਾ, ਉਸ ਤਰ੍ਹਾਂ ਦਾ ਘਿਓ ਪਾ ਲਓ। ਆਪਾਂ ਆਪਾਂ ਇਹਦੇ ਵਿੱਚ ਇੱਕ ਦੇਸੀ ਘਿਓ ਦਾ ਚਮਚਾ ਪਾਇਆ ਸੀ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇਹਨੂੰ ਨਾ ਆਟਾ ਗੁੰਨ ਲਾਂਗੇ। ਇਹ ਬੱਚੇ ਹੀ ਬਣਾ ਰਹੇ ਨੇ, ਬੱਚਿਆਂ ਨੂੰ ਚੱਲ ਸ਼ੌਂਕ ਆ ਹੈ ਨਾ, ਬੱਚੇ ਬਣਾ ਲੈਂਦੇ ਹੁੰਦੇ ਨੇ, ਚੀਜ਼ ਬਣਾ ਕੇ ਖਾ ਲੈਂਦੇ ਹੁੰਦੇ ਨੇ। ਚਲੋ ਜੀ, ਕੋਈ ਡਰ ਨਹੀਂ ਹੈਗਾ, ਆਪਣਾ ਘਰਾਂ ਬਣਾ ਕੇ ਆਪਣਾ ਖਾ ਲੈਂਦੇ ਨੇ ਹੈ ਨਾ। ਬਾਹਰਲੀ ਚੀਜ਼ ਨੂੰ ਘੱਟ ਖਾਂਦੇ ਨੇ, ਚਲੋ ਘਰਾਂ ਬਣਾ ਕੇ ਖਾ ਲੈਂਦੇ ਨੇ ਇਹ। ਆ ਇਹਨਾਂ ਨੇ ਆਟਾ ਬਹੁਤ ਵਧੀਆ ਗੁੰਨਿਆ, ਐਨ ਵਧੀਆ ਹੈ ਨਾ। ਹਾਂ, ਹੁਣ ਇਹ ਨਾ ਇਹ ਛੋਟੇ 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 ਪੈ ਪੇੜੇ ਕਰ ਲੈਣਗੇ ਅਤੇ ਬਹੁਤ ਸੋਫਟ ਹੋ ਗਿਆ ਆਟਾ ਇਹ, ਬਹੁਤ ਵਧੀਆ ਗਿਆ। ਛੋਟੇ ਛੋਟੇ ਇਹਨਾਂ ਨੇ ਪੇੜੇ ਕਰ ਲਏ। ਪੇੜੇ ਕਰਕੇ ਹੁਣ ਨਾ ਇਹ ਨਾ ਇਹ ਮਤਲਬ ਤੇਲ ਧਰ ਲਿਆ ਉਹਦੇ ਵਿੱਚ ਫਰਾਈ 'ਚ। ਇਹ ਆ ਇੱਧਰ ਚਾਸ਼ਣੀ ਇਹਨਾਂ ਨੇ ਕਰ ਲਈ, ਚੀਨੀ ਪਾਈ ਸੀ ਇਹਦੇ ਵਿੱਚ, ਲੌਂਗ ਪਾ ਲਏ ਸੀ, ਇਲਾਇਚੀਆਂ ਪਾ ਲਈਆਂ ਸੀਆਂ, ਕਿਉਂ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਲੌਂਗ ਇਲਾਇਚੀਆਂ ਦਾ, ਤਾਂ ਕਰਕੇ ਇਹ ਚਾਸ਼ਣੀ ਆਪਣੀ ਬਣ ਕੇ ਤਿਆਰ ਹੋ ਗਈ। ਮਤਲਬ ਛੇਤੀ ਉਹ ਬਣ ਜਾਂਦੀ ਹੈ ਚਾਸ਼ਣੀ ਹੈ ਨਾ, ਕਿਹੜਾ ਟਾਈਮ ਲੱਗਦਾ ਇਹਨੂੰ ਹੈ ਨਾ। ਚਲੋ ਹੁਣ ਆਪਣਾ ਇੱਧਰ ਤੇਲ ਧਰਿਆ ਵਾ ਸੀ ਨਾ ਗਰਮ, ਹੁਣ ਇਹ ਇਹਦੇ ਵਿੱਚ ਨਾ ਮਤਲਬ ਜਿਹੜੇ ਪੇੜੇ ਕਰੇ ਨੂੰ ਆਪਾਂ ਇਹਦੇ ਵਿੱਚ ਫਰਾਈ ਕਰ ਲਾਂਗੇ। ਫਰਾਈ ਕਰਕੇ ਆਪਾਂ ਫੇਰ ਨਾ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਫਰਾਈ ਕਰਕੇ ਆਪਾਂ ਨਾ ਫਿਰ ਕੱਢ ਲਾਂਗੇ ਇਹਦੇ ਵਿੱਚੋਂ। ਇਹਦੇ ਵਿੱਚੋਂ ਕੱਢ ਕੇ ਆਪਾਂ ਫੇਰ ਮਤਲਬ ਸੋਫਟ ਸੋਫਟ ਬਣੇ ਨੇ, ਬਹੁਤ ਸੋਹਣੇ ਇਹ, ਮਤਲਬ ਬਹੁਤ ਵਧੀਆ ਬਣੇ ਨੇ ਇਹ। ਇਹ ਨਾ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਮਤਲਬ ਉਹਦੇ ਵਿੱਚ ਤੇਲ 'ਚ ਜਿਹੜਾ ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਦੇ ਸਾਰੇ ਹੀ ਇਹਨਾਂ ਨੇ ਚੱਕ ਲਏ, ਇਹਨਾਂ ਨੇ ਚੱਕ ਕੇ ਆਪਣੇ ਇਹਦੇ ਵਿੱਚ ਫਰਾਈ ਕਰ ਲਏ। ਹੁਣ ਇਹ ਬਹੁਤ ਸੋਹਣੇ ਬਰਾਊਨ ਬਰਾਊਨ ਜਿਹੇ ਹੋ ਜਾਣਗੇ। ਬਰਾਊਨ ਹੋ ਕੇ ਆਪਣੇ ਇਹ ਮਤਲਬ ਚੀਨੀ ਕੇ ਬਾਲੇ ਵੀ ਨਹੀਂ ਇਹ ਆਪਣੇ ਰਾੜਨੇ ਹੈਗੇ, ਮਤਲਬ ਐਨ ਮਤਲਬ ਮਿੱਠੀ ਮਿੱਠੀ ਜਿਹੀ ਅੱਗ 'ਤੇ ਸੇਕ 'ਤੇ ਆਪਾਂ ਨੇ ਇਹ ਰਾੜਨੇ ਨੇ। ਫਿਰ ਜੇ ਜ਼ਿਆਦਾ ਆਪਾਂ ਸੇਕ ਪਰ ਰਾੜਾਂਗੇ ਨਾ, ਇਹ ਨਾ ਫਿਰ ਮਤਲਬ ਜਲ ਜੇ ਜਾਣਗੇ, ਤਾਂ ਕਰਕੇ ਆਪਾਂ ਮਿੱਠੇ ਮਿੱਠੇ ਸੇਕ 'ਤੇ ਇਹਨਾਂ ਨੂੰ ਰਾੜਾਂਗੇ। ਰਾੜ ਕੇ ਆਪਾਂ ਚੰਗੀ ਤਰ੍ਹਾਂ ਹੈ ਨਾ, ਆਪਾਂ ਫਿਰ ਨਾ ਇੱਧਰ ਆਪਣੀ ਜਿਹੜੀ ਚਾਸ਼ਣੀ ਰੱਖੀ ਵੀ ਆ, ਆਪਾਂ ਚਾਸ਼ਣੀ ਦੇ ਵਿੱਚ ਨਾ ਇਹਨੂੰ ਐਨ ਤੇਲ ਇਹਦਾ ਚੰਗੀ ਤਰ੍ਹਾਂ ਛਾਲਣੀ ਦੇ ਵਿੱਚ ਨੂੰ ਨਾ ਆਪਾਂ ਨੇ ਨਿਚੋੜ ਦੇਣਾ। ਨਿਚੋੜ ਕੇ ਇਹ ਆਪਾਂ ਨੇ ਨਾ ਫਿਰ ਜਿਹੜੀ ਆਪਾਂ ਨੇ ਚਾਸ਼ਣੀ ਬਣਾਈ ਹੈ, ਉਹਦੇ ਵਿੱਚ ਆਪਾਂ ਇਹ ਡੁਬੋ ਕੇ ਰੱਖਣੇ, ਕਿਉਂ ਥੋੜ੍ਹਾ ਜਿਹਾ ਟਾਈਮ ਲੱਗਦਾ ਇਹਨਾਂ ਨੂੰ ਬਣਨੇ ਨੂੰ ਵੀ ਹੈ ਨਾ। ਆਪਾਂ ਮਿੱਠੇ ਮਿੱਠੇ ਸੇਕ 'ਤੇ ਬਣਾਵਾਂਗੇ, ਜੇ ਆਪਾਂ ਜ਼ਿਆਦਾ ਸੇਕ 'ਤੇ ਬਣਾਵਾਂਗੇ ਤਾਂ ਆਪਣੇ ਇਹ ਰੜ ਵੱਧ ਜਾਣਗੇ, ਤਾਂ ਕਰਕੇ ਆਪਾਂ ਨੂੰ ਇਹ ਥੋੜ੍ਹੇ ਥੋੜ੍ਹੇ ਸੇਕ ਦੇ ਵਿੱਚ ਰਾੜਨੇ ਪੈਂਦੇ ਹੀ ਨੇ ਇਹ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਇਹਦਾ ਤੇਲ ਹੈ ਨਾ, ਇਹਦੇ ਵਿੱਚੋਂ ਨਾ ਚੰਗੀ ਤਰ੍ਹਾਂ ਆਪਾਂ ਨਿਚੋੜ ਦਾਂਗੇ। ਨਿਚੋੜ ਕੇ ਤੇਲ ਆਪਾਂ ਇਹਦਾ ਆਪਾਂ ਜਿਹੜੀ ਚਾਸ਼ਣੀ ਬਣਾਈ ਵੀ ਹੈ, ਆਪਾਂ ਚਾਸ਼ਣੀ ਦੇ ਵਿੱਚ ਇਹ ਡੁਬੋ ਕੇ ਰੱਖ ਦਾਂਗੇ। ਇਹ ਨਾ ਆਪਾਂ ਢਾਈ ਤਿੰਨ ਘੰਟੇ ਆਪਾਂ ਇਹਨਾਂ ਨੂੰ ਡੁਬੋ ਕੇ ਰੱਖਾਂਗੇ। ਇਹ ਗੁਲਾਬ ਜਾਮਣਾ ਗੁਲਾਬ ਜਾਮਣਾ ਸੌਰੀ ਜੀ, ਗੁਲਾਬ ਜਾਮਣਾ ਇਹ ਨਾ ਬਣ ਕੇ ਬਹੁਤ ਵਧੀਆ ਤਿਆਰ ਹੋ ਜਾਂਦੀਆਂ ਨੇ। ਆਪਾਂ ਨਾ ਆਪਣੇ ਬੱਚਿਆਂ ਨੂੰ ਬਣਾ ਕੇ ਆਪਾਂ ਖਵਾ ਸਕਦੇ ਹਾਂ, ਬੱਚੇ ਆਪ ਵੀ ਖੁਦ ਬਣਾ ਸਕਦੇ ਨੇ, ਕਿਉਂ ਇਹਨਾਂ ਨੇ ਬੱਚਿਆਂ ਨੇ ਬਣਾਈਆਂ ਨੇ। ਇਹ ਗੁਲਾਬ ਜਾਮਣਾ ਬਹੁਤ ਟੇਸਟੀ ਬਣੀਆਂ ਨੇ। ਆਪਾਂ ਚਾਹ ਨਾਲ ਆਪਣੀਆਂ ਖਾ ਸਕਦੇ ਹਾਂ, ਚਾਹੇ ਥੋੜ੍ਹੀਆਂ ਬਣਾ ਲਓ, ਚਾਹੇ ਪੰਜ ਪੀਸ ਬਣਾ ਲਓ, ਚਾਹੇ ਦਸ ਪੀਸ ਬਣਾ ਲਓ, ਜਿੰਨੇ ਕੁ ਆਪਣਾ ਦਿਲ ਕਰਦਾ ਆਪਾਂ ਉਨੇ ਕੁ ਬਣਾ ਕੇ ਆਪਾਂ ਖਾ ਸਕਦੇ ਹਾਂ। ਆਪਾਂ ਨੇ ਦਸ ਬਾਰਾਂ ਪੀਸ ਬਣਾਏ ਸੀ। ਇਹ ਦਸ ਬਾਰਾਂ ਪੀਸ ਬਣਾ ਕੇ ਇੱਕ ਮਿੰਟ 'ਚ ਆਪਣੇ ਬਣ ਕੇ ਇਹ ਤਿਆਰ ਹੋ ਗਿਆ ਤੇ ਕਿੰਨੀਆਂ ਸੋਫਟ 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 ਹੋ ਜਾਣਗੀਆਂ ਜਦ ਆਪਾਂ ਚਾਸ਼ਣੀ ਦੇ ਵਿੱਚ ਇਹ ਡੁਬੋਣੀਆਂ ਨੇ ਨਾ, ਬਹੁਤ ਵਧੀਆ ਟੇਸਟੀ ਲੱਗਦੀਆਂ ਨੇ ਇਹ। ਇਹ ਆਏਂ ਆ ਵੀ ਚੱਲ ਹੈ ਨਾ, ਬੱਚੇ ਕਈ ਵਾਰੀ ਜਿੱਦ ਕਰਨ ਲੱਗ ਜਾਂਦੇ, ਅਸੀਂ ਨੇ ਮਿੱਠਾ ਖਾਣਾ, ਚਲੋ ਆਪਾਂ ਘਰਾਂ ਬਣਾ ਕੇ ਆਪਾਂ ਆਪਣੇ ਬੱਚਿਆਂ ਨੂੰ ਦੇ ਸਕਦੇ ਹਾਂ ਹੈ ਨਾ। ਮਤਲਬ ਜਿਹੜਾ ਦਿਲ ਕਰਦਾ ਹੈ ਨਾ ਚੀਜ਼ ਨੂੰ ਬਣਾ ਕੇ ਆਪਾਂ ਦੇ ਸਕਦੇ ਹਾਂ। ਬਹੁਤ ਵਧੀਆ ਬਣੇ ਨੇ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।